ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਸਿਰਫ ਲੋਕੇਸ਼ਨ ਦਿਖਾ ਰਿਹਾ ਕਿ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਫਤਿਹਗੜ੍ਹ ਸਾਹਿਬ ਤੋਂ ਕਿੱਧਰ ਨੂੰ ਆ ਗੁਰਦੁਆਰਾ ਸਾਹਿਬ ਆ। ਤੁਸੀਂ ਵੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਜੀ ਠੰਡਾ ਬੁਰਜ ਸਾਹਿਬ। ਸੋ ਇਹ ਠੰਡਾ ਬੁਰਜ ਉਹੀ ਆ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਤਿੰਨ ਦਿਨ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। ਤੇ ਬਾਕੀ ਤੁਸੀਂ ਇਤਿਹਾਸ ਤੋਂ ਜਾਣੋ ਤੇ ਆਓ ਤੁਹਾਨੂੰ ਨਾਲ ਦੀ ਨਾਲ ਹੋਰ ਲੋਕੇਸ਼ਨ ਦਿਖਾਵਾਂ ਕਿ ਇੱਕ ਪਾਸੇ ਇੱਧਰ ਸਾਹਮਣੇ ਫਤਿਹਗੜ੍ਹ ਸਾਹਿਬ ਤੇ ਇੱਥੇ ਨਾਲ ਹੀ ਦੀਵਾਨ ਹਾਲ ਆ। ਆਓ ਮੈਂ ਤੁਹਾਨੂੰ ਦਿਖਾਉਂਦਾ ਦੀਵਾਨ ਹਾਲ ਦੇ ਕੋਲ ਉਹ ਦੀਵਾਨ ਹਾਲ, ਇਹਦੇ ਨਾਲ ਦੀ ਆਪਾਂ ਤੁਰ ਕੇ ਜਾਣਾ, ਗੁਰਦੁਆਰੇ ਦੇ ਬੈਕ ਸਾਈਡ ਆ ਜਾਂਦੀ ਹੈ ਗੁਰਦੁਆਰਾ ਬਿਬਾਨਗੜ੍ਹ ਸਾਹਿਬ। ਤੇ ਤੁਹਾਨੂੰ ਉੱਥੋਂ ਦੇ ਇਤਿਹਾਸ ਬਾਰੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਸਾਰੀ ਜਾਣਕਾਰੀ ਦੇਵਾਂਗੇ। ਸੋ ਤੁਸੀਂ ਨਾਲ ਨਾਲ ਬਣੇ ਰਹੋ। ਆਓ ਆਪਾਂ ਚੱਲਦੇ ਹਾਂ ਗੁਰਦੁਆਰਾ ਬਿਬਾਨਗੜ੍ਹ ਸਾਹਿਬ। ਲਓ ਆਪਾਂ ਹੁਣ ਬਾਹਰ ਆ ਚੱਲੇ ਹਾਂ ਮੇਨ ਰੋਡ ਤੇ, ਜਿੱਥੇ ਤੁਹਾਨੂੰ ਵਿਖਾਵਾਂਗੇ ਬਿਬਾਨਗੜ੍ਹ ਸਾਹਿਬ ਨੂੰ। ਇਹ ਗੇਟ ਫਤਿਹਗੜ੍ਹ ਸਾਹਿਬ ਦਾ ਆ ਗਿਆ ਤੇ ਇਹਦੇ ਉਹ ਬਿਲਕੁਲ ਨਾਲ ਹੀ ਸਾਹਮਣੇ ਬਿਬਾਨਗੜ੍ਹ ਸਾਹਿਬ ਗੁਰਦੁਆਰਾ ਸਾਹਿਬ। ਜਦੋਂ ਆਪਾਂ ਫਤਿਹਗੜ੍ਹ ਸਾਹਿਬ ਤੋਂ ਜਿਹੜੀ ਵਿੱਚ ਵਾਲੀ ਗਲੀ ਆ ਜੋਤੀ ਸਰੂਪ ਸਾਹਿਬ ਨੂੰ ਜਾਣ ਵਾਲੇ, ਉਹ ਗਲੀ ਰਾਹੀਂ ਜਾਂਦੇ ਆ ਤਾਂ ਬਿਲਕੁਲ ਨਾਲ ਦੀਵਾਨ ਹਾਲ ਦੇ ਬੈਕ ਸਾਈਡ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਆ ਜਾਂਦਾ। ਤੇ ਇਹ ਦੀਵਾਨ ਹਾਲ ਆ ਜਿੱਥੇ ਸ਼ਹੀਦੀ ਸਭਾ ਵੇਲੇ ਦੀਵਾਨ ਲੱਗਦੇ ਆ। ਆਓ ਹੁਣ ਆਪਾਂ ਉੱਥੇ ਪਹੁੰਚ ਕੇ ਦਰਸ਼ਨ ਕਰਦੇ ਆ ਗੁਰਦੁਆਰਾ ਸਾਹਿਬ ਦੇ। ਸੋ ਮੈਂ ਨਾਲ ਦੀ ਨਾਲ ਤੁਹਾਨੂੰ ਦੱਸੀ ਜਾਵਾਂ ਕਿ ਜ਼ਿਆਦਾਤਰ ਸੰਗਤ ਇਹ ਗੁਰਦੁਆਰਾ ਸਾਹਿਬ ਨੂੰ ਸ਼ੇਰਾਂ ਵਾਲਾ ਗੁਰਦੁਆਰਾ ਵੀ ਕਹਿੰਦੇ ਆ। ਉਹ ਸ਼ੇਰਾਂ ਵਾਲਾ ਗੁਰਦੁਆਰਾ ਕਿਉਂ ਕਹਿੰਦੇ ਆ, ਉਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ ਅੰਦਰ ਜਾ ਕੇ ਕਿ ਅਜਿਹਾ ਕੀ ਇਤਿਹਾਸ ਆ ਕਿ ਜਿਹੜਾ ਇਹਨਾਂ ਨੂੰ ਸ਼ੇਰਾਂ ਵਾਲਾ ਵੀ ਗੁਰਦੁਆਰਾ ਕਹਿੰਦੇ ਆ। ਸੋ ਸੰਗਤ ਬਹੁਤ ਇੱਥੇ ਵੀ ਆਉਂਦੀ ਆ ਹਰ ਟਾਈਮ। ਹੁਣ ਜ਼ਿਆਦਾਤਰ ਇਹਦੀ ਸੇਵਾ ਗੁਰਦੁਆਰਾ ਸਾਹਿਬ ਦੀ ਬੁੱਢਾ ਦਲ, ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵਾਲੇ ਉਹ ਕਰਵਾ ਰਹੇ ਨੇ ਇਹਦੀ ਸੇਵਾ। ਸੋ ਆਪਾਂ ਦੀਵਾਨ ਹਾਲ ਦੇ ਬੈਕ ਸਾਈਡ ਪਹੁੰਚ ਚੁੱਕੇ ਆ। ਆਓ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਆ ਤੇ ਤੁਹਾਨੂੰ ਇਤਿਹਾਸ ਦੀ ਸੰਖੇਪ ਜਾਣਕਾਰੀ ਵੀ ਦਿੰਦੇ ਹਾਂ। ਇੱਕ ਵਾਰ ਫੇਰ ਤੁਸੀਂ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਵੇਖ ਲਓ। ਇੱਥੇ ਸਾਈਨ ਬੋਰਡ ਲੱਗਿਆ ਹੋਇਆ ਗੁਰਦੁਆਰਾ ਜੋਤੀ ਸਰੂਪ ਨੂੰ ਰਾਹ ਇੱਧਰ ਆ, ਅੱਗੇ ਇੱਧਰ ਮਾਦੀਆਂ ਪਿੰਡ ਆ ਜਾਂਦਾ, ਉੱਧਰ ਨੂੰ ਰਾਹ ਆ ਜਾਂਦਾ। ਤੇ ਇਹ ਰਾਹ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੇ ਇਹ ਜੋਤੀ ਸਰੂਪ ਨੂੰ ਜਾਂਦਾ। ਆਓ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ। ਆਪਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਆ। ਗੁਰਦੁਆਰਾ ਸਾਹਿਬ ਦੇ ਬਾਹਰ ਗੇਟ ਤੇ ਵੀ ਸ਼ੇਰ ਹੀ ਬਣੇ ਆ। ਸੋ ਜ਼ਿਆਦਾਤਰ ਇਹ ਗੁਰਦੁਆਰੇ ਨੂੰ ਸ਼ੇਰਾਂ ਵਾਲਾ ਵੀ ਗੁਰਦੁਆਰਾ ਕਿਹਾ ਜਾਂਦਾ। ਆਓ ਆਪਾਂ ਨਾਲ ਦੀ ਨਾਲ ਦਰਸ਼ਨ ਕਰਦੇ ਹਾਂ ਤੇ ਨਾਲ ਦੀ ਨਾਲ ਇਤਿਹਾਸ ਦੀ ਜਾਣਕਾਰੀ ਵੀ ਲੈਂਦੇ ਹਾਂ ਕੀ ਇਤਿਹਾਸ ਹੈ ਇੱਥੇ ਦਾ ਮੇਨ।
ਆਪਾਂ ਹੁਣ ਅੰਦਰ ਆ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ। ਸੋ ਤੁਸੀਂ ਦਰਸ਼ਨ ਕਰੋ ਕਿ ਅੰਦਰ ਵੀ ਸ਼ੇਰ ਬਣੇ ਹੋਏ ਆ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਸਾਹਿਬ ਜੀ। ਸੋ ਆਪਾਂ ਮੱਥਾ ਟੇਕਣ ਤੋਂ ਪਹਿਲਾਂ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਸਤਾਰਾਂ ਸੌ ਚਾਰ ਈਸਵੀ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਸੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਜਦੋਂ ਮਾਤਾ ਗੁਜਰ ਕੌਰ ਜੀ ਨੂੰ ਪਤਾ ਲੱਗਿਆ ਕਿ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਤੇ ਉਹਨਾਂ ਨੇ ਵੀ ਆਪਣੇ ਸਰੀਰ ਤਿਆਗ ਦਿੱਤਾ। ਤੇ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਅੰਤਮ ਦੇਹਾਂ ਸੀਗੀਆਂ, ਉਹ ਮੁਗਲ ਸਰਕਾਰਾਂ ਨੇ ਇੱਥੇ ਇੱਕ ਨਾਲ ਹੀ ਹੰਸਲਾ ਨਦੀ ਵਗਦੀ ਸੀ, ਉਹਦੇ ਉੱਤੇ ਤਿੰਨਾਂ ਦੀਆਂ ਪਵਿੱਤਰ ਦੇਹਾਂ ਸੁੱਟ ਦਿੱਤੀਆਂ। ਤੇ ਜਦੋਂ ਇੱਥੇ ਖੁੰਖਾਰੂ ਜਾਨਵਰ, ਜੰਗਲ ਹੋਣ ਕਰਕੇ ਖੁੰਖਾਰੂ ਜਾਨਵਰ ਬਹੁਤ ਸੀ, ਸੋ ਖੁੰਖਾਰੂ ਜਾਨਵਰ ਹੋਣ ਕਰਕੇ ਉਹ ਉਹਨਾਂ ਨੂੰ ਜਦੋਂ ਪ- ਖੁੰਖਾਰੂ ਜਾਨਵਰਾਂ ਨੂੰ ਪਤਾ ਲੱਗਿਆ ਕਿ ਇੱਥੇ ਦੇਹਾਂ ਵਾ, ਉਹ ਜਦੋਂ ਉਹਨਾਂ ਨੂੰ ਖਾਣ ਲਈ ਕੋਲ ਆਉਂਦੇ ਸੀ ਤੇ ਇੱਕ ਬੱਬਰ ਸ਼ੇਰ ਨੇ ਉਹਨਾਂ ਦੇ ਦੇਹਾਂ ਦੇ ਕੋਲ, ਪਵਿੱਤਰ ਦੇਹਾਂ ਦੇ ਕੋਲ ਬੈਠ ਕੇ ਸਰੀਰਾਂ ਦੀ ਰਾਖੀ ਕੀਤੀ, ਖੁੰਖਾਰੂ ਜਾਨਵਰਾਂ ਤੋਂ ਬਚਾਇਆ। ਸੋ ਉਸ ਉਸ ਤੋਂ ਬਾਅਦ ਜਦੋਂ ਦੀਵਾਨ ਟੋਡਰਮਲ ਨੂੰ ਪਤਾ ਲੱਗਿਆ ਕਿ ਇੱਥੇ ਪਵਿੱਤਰ ਦੇਹਾਂ ਪਈਆਂ, ਫਿਰ ਜਦੋਂ ਉਹ ਇੱਥੋਂ ਸੰਸ ਜੋਤੀ ਸਰੂਪ ਸਾਹਿਬ ਜਾਣ ਲਈ, ਸੰਸਕਾਰ ਲਈ ਇੱਥੋਂ ਦੇਹਾਂ ਲੈ ਕੇ ਜਾਣ ਲੱਗੇ, ਇੱਥੋਂ ਵਿਵਾਨ ਵਿਵਾਨ ਦੇ ਤੌਰ ਤੇ ਤਿੰਨਾਂ ਦੇ ਸਰੀਰ ਇੱਥੋਂ ਲੈ ਕੇ ਗਏ ਤੇ ਤਾਂ ਕਰਕੇ ਗੁਰਦੁਆਰੇ ਨੂੰ ਗੁਰਦੁਆਰਾ ਬਬਾਨਗੜ੍ਹ ਸਾਹਿਬ ਵੀ ਕਿਹਾ ਜਾਂਦਾ। ਸੋ ਆਮ ਕਰਕੇ ਸ਼ੇਰ ਨੇ ਰਾਖੀ ਕੀਤੀ ਤਾਂ ਤਾਂ ਕਰਕੇ ਸੰਗਤ ਸ਼ੇਰਾਂ ਵਾਲਾ ਗੁਰਦੁਆਰਾ ਵੀ ਇਹਨੂੰ ਕਹਿ ਦਿੰਦੀ ਹੈ। ਸੋ ਆਪਾਂ ਤੁਹਾਨੂੰ ਅੰਦਰ ਵੀ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਦਿਖਾਉਂਦੇ ਹਾਂ ਕਿ ਉਸੇ ਤਰ੍ਹਾਂ ਹੀ ਅੰਦਰ ਵੀ ਸ਼ੇਰ ਬਣੇ ਹੋਏ ਆ। ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰੀਏ। ਵਾਹਿਗੁਰੂ ਵਾਹਿਗੁਰੂ। ਵਾਹ। ਸੋ ਤੁਸੀਂ ਦਰਸ਼ਨ ਕਰ ਰਹੇ ਹੋ, ਦੇਖੋ ਦਰਬਾਰ ਸਾਹਿਬ ਦੇ ਅੰਦਰ ਵੀ ਸ਼ੇਰ ਬਣਾਏ ਗਏ ਆ ਉਸੇ ਤਰ੍ਹਾਂ ਹੀ।
ਆਪਾਂ ਥੱਲੇ ਭੋਰਾ ਸਾਹਿਬ ਵੀ ਦਰਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਰੂਪ ਦੇ। ਵਾਹਿਗੁਰੂ ਸਾਹਿਬ ਜੀ। ਦਰਬਾਰ ਸਾਹਿਬ ਬਹੁਤ ਸੋਹਣਾ ਬਣਾਇਆ ਗਿਆ ਵਾ। ਇਹਦੀ ਸੇਵਾ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵਾਲੇ ਉਹ ਕਰਵਾ ਰਹੇ ਆ। ਸੋ ਆਪਾਂ ਥੱਲੇ ਭੋਰਾ ਸਾਹਿਬ ਚੱਲਦੇ ਹਾਂ, ਉੱਥੇ ਵੀ ਦਰਸ਼ਨ ਕਰਦੇ ਹਾਂ। ਤੇ ਜਿੱਥੇ ਸਾਹਿਬਜ਼ਾਦਾ ਜੀ ਅਤੇ ਮਾਤਾ ਗੁਜਰ ਕੌਰ ਜੀ ਦੇ ਸਰੀਰ ਰੱਖੇ ਗਏ ਸੀਗੇ। ਵਾਹਿਗੁਰੂ। ਇਹ ਉਹ ਥੜਾ ਉਸੇ ਤਰ੍ਹਾਂ ਯਾਦਗਾਰ ਬਣਾਇਆ ਗਿਆ ਵਾ। ਸੋ ਆਓ ਭੋਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਜ਼ਿਆਦਾਤਰ ਸੰਗਤ ਫਤਿਹਗੜ੍ਹ ਸਾਹਿਬ ਆ ਕੇ ਮੱਥਾ ਟੇਕ ਉੱਥੋਂ ਹੀ ਚੱਲ ਜਾਂਦੀ ਆ। ਉਹਨਾਂ ਨੂੰ ਲੋਕੇਸ਼ਨ ਮੈਂ ਦੱਸ ਚੁੱਕਿਆ ਕਿ ਫਤਿਹਗੜ੍ਹ ਸਾਹਿਬ ਦੀਵਾਨ ਹਾਲ ਦੇ ਬੈਕ ਸਾਈਡ ਇਹ ਗੁਰਦੁਆਰਾ ਸਾਹਿਬ ਆ। ਇੱਥੇ ਵੀ ਜ਼ਰੂਰ ਆ ਕੇ ਦਰਸ਼ਨ ਕਰੋ। ਕਈਆਂ ਉਹ ਮੇਨ ਰੋਡ ਤੋਂ ਜ਼ਿਆਦਾਤਰ ਸੰਗਤ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਜੋਤੀ ਸਰੂਪ ਲੰਘ ਕੇ ਅੱਗੇ ਲੰਘ ਜਾਂਦੇ ਆ। ਸੋ ਇੱਥੇ ਵੀ ਜ਼ਰੂਰ ਆਓ, ਇਹ ਵੀ ਬਹੁਤ ਵੱਡਾ ਇਤਿਹਾਸਕ ਸਥਾਨ ਆ। ਸੋ ਇਹ ਥੜਾ ਬਣਿਆ ਮਾਤਾ ਗੁਜਰੀ ਜੀ ਦਾ। ਜਿਵੇਂ ਜਿਵੇਂ ਤਿੰਨਾਂ ਦੇ ਪਵਿੱਤਰ ਸਰੀਰ ਇੱਥੇ ਪਏ ਸੀ, ਉਸੇ ਤਰ੍ਹਾਂ ਹੀ ਇਹ ਥੜੇ ਬਣਾਏ ਗਏ ਆ ਯਾਦਗਾਰ ਤੌਰ ਤੇ। ਸੋ ਆਓ ਆਪਾਂ ਅੱਗੇ ਵੀ ਵੇਖਦੇ ਹਾਂ। ਜ਼ਿਆਦਾਤਰ ਅੰਦਰ ਵੀ ਭੋਰਾ ਸਾਹਿਬ ਦੇ ਬਹੁਤ ਸ਼ੇਰ ਬਣੇ ਆ, ਤਾਂਹੀਓ ਸ਼ੇਰਾਂ ਵਾਲਾ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈ। ਤੇ ਸੰਗਤ ਇੱਥੇ ਵੀ ਨਤਮਸਤਕ ਹੁੰਦੀ ਹੈ, ਸੋ ਦੇਖ ਸਕਦੇ ਹੋ ਤੁਸੀਂ। ਵਾਹਿਗੁਰੂ। ਇਹ ਥੜਾ ਬਣਾਇਆ ਗਿਆ ਬਾਬਾ ਜੋਰਾਵਰ ਸਿੰਘ ਜੀ ਦਾ। ਅੱਗੇ ਥੋੜਾ ਬਾਬਾ ਫਤਿਹ ਸਿੰਘ, ਦੇਖੋ ਤੁਸੀਂ ਛੋਟੇ ਛੋਟੇ ਸ਼ੇਰ ਸੰਗਤ ਨੇ ਆਪਣੀ ਸ਼ਰਧਾ ਨਾਲ ਜਿਵੇਂ ਜਿਵੇਂ ਇੱਥੇ ਸੇਵਾ ਚੜਾਉਂਦੇ ਆ, ਇੱਕ ਸ਼ੇਰ ਦੇ ਰਾਖੀ ਕਰਨ ਕਰਕੇ। ਸੋ ਮੈਂ ਤੁਹਾਨੂੰ ਇੱਕ ਹੋਰ ਚੀਜ਼ ਵਿਖਾਵਾਂ, ਜਿਵੇਂ ਜਿਵੇਂ ਰਾਖੀ ਕਰੀ ਉਸ ਸਮੇਂ ਦਾ ਜੋ ਸੀਨ ਸੀਗਾ ਉਹਦਾ ਇੱਕ ਚਿ- ਚਿੱਤਰ ਵੀ ਇੱਥੇ ਬਣਾ ਕੇ ਲਾਇਆ ਗਿਆ। ਆਓ ਆਪਾਂ ਦਰਸ਼ਨ ਕਰਦੇ ਹਾਂ। ਤੁਸੀਂ ਵੇਖੋ, ਇਹ ਵੇਖੋ ਕਿ ਇਸ ਤਰ੍ਹਾਂ ਪਵਿੱਤਰ ਸਰੀਰ ਸਾਹਿਬਜ਼ਾਦੇ ਦੇ ਪਏ ਸੀ ਤੇ ਸ਼ੇਰ ਰਾਖੀ ਕਰਦੇ। ਹੋਰ ਖੰਖਾਰੂ, ਬਘਿਆੜ ਜਾਂ ਹੋਰ ਕਈ ਜਾਨਵਰ ਇੱਥੇ ਨੇੜੇ ਆਉਂਦੇ ਸੀ ਤੇ ਇਹਨਾਂ ਨੂੰ ਨੇੜੇ ਨਹੀਂ ਆਉਣ ਦਿੱਤਾ। ਇਹ ਹੰਸਲਾ ਨਦੀ ਦੇ ਕਿਨਾਰੇ ਜੰਗਲ ਸੀਗਾ, ਉੱਥੇ ਦਾ ਸਾਰਾ ਸੀਨ ਸੀ। ਸੋ ਤੁਸੀਂ ਵੇਖੋ ਕਿ ਸ਼ੇਰ ਨੇ ਵੀ ਆਪਣੀ ਸੇਵਾ ਲਈ, ਜੋ ਜੋ ਸੇਵਾ ਲੈਂਦੇ ਸੀ। ਵਾਹਿਗੁਰੂ ਸਾਹਿਬ। ਤੇ ਆਪਾਂ ਦਰਸ਼ਨ ਕਰ ਚੁੱਕੇ ਹਾਂ ਗੁਰਦੁਆਰਾ ਬਬਾਨਗੜ੍ਹ ਸਾਹਿਬ ਜੀ ਦੇ। ਸੋ ਇੱਕ ਵਾਰ ਤੁਸੀਂ ਵੀ ਆਪਣੇ ਜ਼ਰੂਰ ਬੱਚਿਆਂ ਨੂੰ ਨਾਲ ਲੈ ਕੇ ਆਓ, ਇੱਥੇ ਦਰਸ਼ਨ ਕਰਾਓ ਸਥਾਨ ਦੇ, ਤਾਂ ਕਿ ਬੱਚਿਆਂ ਨੂੰ ਵੀ ਸਥਾਨ ਦੇ ਇਤਿਹਾਸ ਬਾਰੇ ਪਤਾ ਲੱਗ ਸਕੇ। ਸੋ ਜ਼ਰੂਰ ਆ ਕੇ ਦਰਸ਼ਨ ਕਰਾਓ, ਸ਼ੇਰਾਂ ਵਾਲਾ ਗੁਰਦੁਆਰਾ ਜਾਂ ਗੁਰਦੁਆਰਾ ਬਬਾਨਗੜ੍ਹ ਸਾਹਿਬ ਕਹਿ ਸਕਦੇ ਹਾਂ ਆਪਾਂ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਅੱਗੇ ਜ਼ਰੂਰ ਸਾਂਝੀ ਕਰਿਓ। ਸੋ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।